ਦੇ ਵਿੱਚ ਸਰੇਆਮ ਵਿਕ ਰਹੀ ਹੈ ਚਾਈਨਾ ਡੋਰ। ਚਾਈਨਾ ਡੋਰ ਦੇ ਕਰਕੇ ਇੱਕ ਵਿਅਕਤੀ ਦੀ ਜੀਭ ਕੱਟਣ ਤੋਂ ਬਚੀ।
ਮੋਟਰਸਾਈਕਲ ਤੇ ਜਾ ਰਹੇ ਸੀ ਤੇ ਉਹ ਇੱਕ ਚਾਈਨਾ ਡੋਰ ਜੋ ਉਹਨਾਂ ਦੇ ਮੂੰਹ ਦੇ ਵਿੱਚ ਫਸ ਗਈ, ਜਿਹਦੇ ਨਾਲ ਉਹਨਾਂ ਦੇ ਹੇਠਲੇ ਬੁੱਲ ਤੇ ਕੱਟ ਲੱਗ ਗਿਆ, ਉੱਥੇ 3 ਟਾਂਕੇ ਲੱਗੇ ਨੇ ਤੇ ਜੀਭ ਦੇ ਅਗਲੇ ਹਿੱਸੇ ਤੇ ਇੱਕ ਕੱਟ ਲੱਗਿਆ ਹੋਇਆ।
ਤੇ ਮੈਂ ਪੇਪਰ 'ਚ ਦੇਖਿਆ ਸੀ, ਪ੍ਰਸ਼ਾਸਨ ਨੇ, ਪੁਲਿਸ ਨੇ ਸ਼ਹਿਰ ਵਿੱਚ ਚੈਕਿੰਗ ਵੀ ਕਰੀ ਹੈ ਦੁਕਾਨਾਂ ਤੋਂ, ਪਰ ਗੱਲ ਤਾਂ ਇਹ ਹੈ ਵੀ ਚੈਕਿੰਗ ਕਰਨ ਦੇ ਬਾਵਜੂਦ ਡੋਰ ਕਿਉਂ ਵਿਕਦੀ ਹੈ?
ਭਗਵੰਤ ਮਾਨ ਤਾਂ ਹੋਰ ਕਹਿੰਦੇ ਆ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਵੀ ਅਸੀਂ ਇੱਦਾਂ ਨਸ਼ਿਆਂ ਨੂੰ ਥੰਮ ਪਾਣੀ ਹੋਰ ਪਾਣੀ। ਇਹ ਚਾਈਨਾ ਡੋਰ ਕਿੱਥੇ ਤੋਂ ਆਉਂਦੀ ਹੈ, ਇਹਨੂੰ ਵੀ ਥੰਮ ਪਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਦਿਖਾਣ ਇਹ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਦੀਆਂ ਤਸਵੀਰਾਂ, ਜਿੱਥੇ ਕਿ ਇੱਕ ਮਰੀਜ਼ ਨੂੰ ਐਡਮਿਟ ਕਰਾਇਆ ਗਿਆ ਜੋ ਕਿ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਇਆ ਹੈ ਅਤੇ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਉਣ ਦੇ ਨਾਲ ਉਸ ਦੀ ਜੀਭ ਤੇ ਕਾਫੀ ਜ਼ਿਆਦਾ ਜ਼ਖਮ ਹੋਇਆ ਅਤੇ ਬੁੱਲ ਤੇ 3 ਟਾਂਕੇ ਵੀ ਲੱਗੇ ਨੇ। ਹਾਲਾਂਕਿ ਉਹ ਜਦੋਂ ਚਾਈਨੀਜ਼ ਡੋਰ ਦੇ ਵਿੱਚ ਉਲਝੇ ਤਾਂ ਉਹ ਸੜਕ ਤੇ ਹੀ ਡਿੱਗ ਗਏ ਅਤੇ ਜੇਕਰ ਚਾਈਨ ਪਿੱਛੇ ਦੇ ਕੋਈ ਵਹੀਕਲ ਆਉਂਦਾ ਹੁੰਦਾ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਕੀ ਕਹਿਣਾ ਇਸ ਮੌਕੇ ਡਾਕਟਰ ਦਾ ਅਤੇ ਮਰੀਜ਼ ਦੇ ਰਿਸ਼ਤੇਦਾਰਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ, ਜੋ ਕਿ ਕੁਰਾਲੀ ਦੀ ਸਿਟੀ ਪੁਲਿਸ ਨੂੰ ਅਪੀਲ ਕਰ ਰਹੇ ਹੈ ਕਿ ਚਾਈਨਾ ਡੋਰ ਦੀ ਵਿਕਰੀ ਜਲਦ ਤੋਂ ਜਲਦ ਬੰਦ ਕੀਤੀ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਕੁਰਾਲੀ ਸ਼ਹਿਰ ਵਿੱਚ ਨਾ ਹੋ ਸਕੇ। ਇੱਕ ਪੇਸ਼ੈਂਟ ਆਇਆ ਹੈ, ਉਹਦੇ ਕਾਫੀ ਜੀਭ ਵੀ ਵੱਢ ਹੋਈ ਹੋਈ ਹੈ, ਕੀ ਕਾਰਨ ਹੈ ਜੀ?
ਉਹ ਪੇਸ਼ੈਂਟ ਦਾ ਨਾਂ ਜੀ ਲਖਵੀਰ ਸਿੰਘ ਆ। ਸਾਡੇ ਕੋਲੇ ਉਹ 6, 6:15 ਵਜੇ ਦੇ ਲਾਗੇ ਆਏ ਸੀਗੇ ਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਉਹ ਇੱਕ ਚਾਈਨਾ ਡੋਰ ਜੋ ਉਹਨਾਂ ਦੇ ਮੂੰਹ ਦੇ ਵਿੱਚ ਫਸ ਗਈ, ਜਿਹਦੇ ਨਾਲ ਉਹਨਾਂ ਦੇ ਹੇਠਲੇ ਬੁੱਲ ਤੇ ਕੱਟ ਲੱਗ ਗਿਆ, ਉੱਥੇ 3 ਟਾਂਕੇ ਲੱਗੇ ਨੇ ਤੇ ਜੀਭ ਦੇ ਅਗਲੇ ਹਿੱਸੇ ਤੇ ਇੱਕ ਕੱਟ ਲੱਗਿਆ ਹੋਇਆ। ਪਰ ਸ਼ੁਕਰ ਕਰੋ ਤੁਸੀਂ ਵੀ ਜੇ ਡੋਰ ਗਲੇ ਵਗੈਰਾ 'ਚ ਫਸਦੀ ਜਾਂ ਤਾਂ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ ਜੀ।
ਬਲੀਡਿੰਗ ਵੀ ਸਰ ਕਾਫੀ ਜ਼ਿਆਦਾ ਹੋ ਰਹੀ ਹੈ, ਉਹਨੂੰ ਰੋਕਣ ਦੇ ਲਈ ਕੀ ਕੀਤਾ ਗਿਆ ਹੈ?
ਜਿਹੜੇ ਬੁੱਲ ਤੇ ਸੀ ਉੱਥੇ ਤਾਂ ਟਾਂਕੇ ਲੱਗ ਗਏ ਜੀ, ਪਰ ਜਿਹੜੀ ਜੀਭ ਵਾਲੀ ਉਹ ਸੁਪਰਫੀਸ਼ੀਅਲ ਲੱਗ ਰਹੀ ਆ, ਉਹਦੇ ਲਈ ਇੱਕ ਟੀਕਾ ਲਗਾ ਕੇ ਹਟੇ ਹਾਂ ਅਸੀਂ ਹੁਣੇ। ਪਹਿਲਾਂ ਰੁਕ ਗਈ ਸੀ ਬਲੀਡਿੰਗ ਐਕਚੁਅਲੀ ਉਹਨਾਂ ਦੀ ਅਸਲ 'ਚ। ਉਹਨਾਂ ਬਾਅਦ ਉਹਨਾਂ ਨੂੰ ਥੋੜ੍ਹਾ ਕਿਹਾ ਸੀ ਵੀ ਬੋਲਣ ਕਰਨ ਦਾ ਪਰਹੇਜ਼ ਕਰਨਾ, ਸ਼ਾਇਦ ਉਹਨਾਂ ਨੇ ਥੋੜ੍ਹਾ ਬੋਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬਲੀਡਿੰਗ ਦੁਬਾਰਾ ਸ਼ੁਰੂ ਹੋ ਗਈ ਤੇ ਦੁਬਾਰਾ ਹੁਣ ਇੱਕ ਇੰਜੈਕਸ਼ਨ ਲਗਾਤਾ ਤੇ ਹੁਣ ਥੋੜ੍ਹਾ ਟਾਈਮ ਵੇਟ ਕਰਕੇ ਦੇਖਦੇ ਹਾਂ।
ਚਾਈਨਾ ਡੋਰ ਸਰ ਕਿੰਨੀ ਕੁ ਘਾਤਕ ਹੈ ਜੀ ਜਿਹੜੀ?
ਇਹ ਦੇਖੋ ਜੀ, ਇਹਦੇ ਬਾਰੇ ਤਾਂ ਆਪਾਂ ਹੁਣ ਲੰਬੇ ਟਾਈਮ ਤੋਂ ਸੁਣਦੇ ਆ ਰਹੇ ਹਾਂ, ਅਖਬਾਰਾਂ 'ਚ ਖਬਰਾਂ ਵੀ ਪੜ੍ਹਦੇ ਹਾਂ, ਟੀਵੀ 'ਤੇ ਵੀ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਵੀ ਗਈਆਂ, ਗਰਦਨ ਤੱਕ ਕੱਟੀ ਗਈ ਆ, ਜਾਨ ਚਲੀ ਜਾਂਦੀ ਆ ਤੇ ਇਹ ਬਹੁਤ ਖਤਰਨਾਕ ਵਰਤਾਰਾ ਹੈ ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਹੈ।
ਹੁਣ ਮਰੀਜ਼ ਦੀ ਹਾਲਤ ਕਿਸ ਤਰ੍ਹਾਂ ਹੈ ਜੀ?
ਮਰੀਜ਼ ਸਟੇਬਲ ਆ ਜੀ, ਠੀਕ ਠਾਕ ਆ, ਕੋਈ ਵੱਡੇ ਖਤਰੇ ਵਾਲੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਜੇ ਗਰਦਨ 'ਤੇ ਲੱਗਦੀ ਜਾਂ ਕੋਈ ਇਹੋ ਜਿਹੀ ਜਗ੍ਹਾ ਲੱਗਦੀ ਫਿਰ ਲਾਜ਼ਮੀ ਆਪਾਂ ਨੂੰ ਕੋਈ ਨਾ ਕੋਈ ਰਿਸਕ ਹੋ ਸਕਦਾ ਸੀ। ਪਰ ਜਿਹੜੇ ਇਹ ਚੰਗੀ ਗੱਲ ਹੈ ਵੀ ਚਲੋ ਬੁੱਲ 'ਤੇ ਛੋਟਾ ਕੱਟ ਲੱਗਿਆ ਤੇ ਜੀਭ 'ਤੇ ਲੱਗੀ ਆ, ਬਾਕੀ ਬਚਾਅ ਰਹਿ ਗਿਆ।
ਆਪਣਾ ਨਾਮ ਕੀ ਹੈ ਤੇ ਅੱਜ ਕੁਰਾਲੀ ਹਸਪਤਾਲ 'ਚ ਪਹੁੰਚੇ ਹੋ, ਕੀ ਮਾਮਲਾ ਹੈ ਜੀ?
ਹਾਂਜੀ, ਮੈਂ ਕੁਲਦੀਪ ਸਿੰਘ, ਬਲਾਕ ਸੰਮਤੀ ਮੈਂਬਰ, ਅਤੇ ਮੇਰੀ ਮਿਸਿਸ ਸਰਪੰਚ ਆ, ਪਪਰਾਲੀ ਪਿੰਡ ਆ ਸਾਡਾ। ਅਤੇ ਅਸੀਂ ਹੋਸਪਿਟਲ ਆਏ, ਮੇਰੇ ਭਰਾ ਲਖਮੀਰ ਸਿੰਘ ਜਿਹੜਾ ਕਿ LIC ਵਿੱਚ ਕੰਮ ਕਰਦੇ ਆ, ਕੋਈ 6, 6:15 ਦਾ ਟਾਈਮ ਸੀ, ਜਿਹੜਾ ਆਪਣਾ ਬ੍ਰਿਜ ਬਣਿਆ ਕੁਰਾਲੀ 'ਚ ਰੇਲਵੇ ਵਾਲਾ, ਉੱਥੇ ਇਹ ਚਾਈਨਾ ਡੋਰ ਦੀ ਲਪੇਟ 'ਚ ਆ ਗਏ। ਉਹ ਲਪੇਟ 'ਚ ਆਉਣ ਦੇ ਕਾਰਨ ਇਹਨਾਂ ਦੇ ਬੁੱਲ੍ਹ 'ਤੇ ਵੀ ਟਾਂਕੇ ਲੱਗੇ ਔਰ ਜੀਭ ਕੱਟ ਗਈ। ਜੀਭ ਕੱਟਣ ਨਾਲ ਬਲੀਡਿੰਗ ਬਹੁਤ ਹੋਈ ਹੈ ਅਤੇ ਸਾਨੂੰ ਪਤਾ ਲੱਗਿਆ ਸੀ ਉਸੇ ਟਾਈਮ ਇੱਥੇ ਪਹੁੰਚੇ ਹੈ ਅਤੇ ਫਿਰ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਡਿੱਗ ਪਏ ਥੱਲੇ। ਉਹ ਤਾਂ ਸ਼ੁਕਰ ਹੈ ਕੋਈ ਪਿੱਛੋਂ ਤੇਜ਼ ਰਫ਼ਤਾਰ ਗੱਡੀ ਨਹੀਂ ਆਈ, ਕੋਈ ਬੜੀ ਗੱਡੀ ਨਹੀਂ ਆਈ, ਨਹੀਂ ਕੋਈ ਵੀ ਨੁਕਸਾਨ ਹੋ ਸਕਦਾ ਸੀ। ਅਤੇ ਅਜੇ ਵੀ ਬਲੀਡਿੰਗ ਹੋ ਰਹੀ ਹੈ ਕਾਫੀ। ਡਾਕਟਰ ਸਾਹਿਬ ਨੇ ਇਹੀ ਕਿਹਾ ਵੀ ਅਸੀਂ ਅਜੇ ਰੱਖਦੇ ਹਾਂ, ਅਗਰ ਬਲੀਡਿੰਗ ਨਾ ਰੁਕੀ ਤਾਂ ਸਾਨੂੰ ਰੈਫਰ ਕਰਨਾ ਪਏਗਾ। ਚਲੋ ਅਜੇ ਮਤਲਬ ਠੀਕ ਹੈ, ਖਤਰੇ ਤੋਂ ਬਾਹਰ ਹੈ।
ਕੀ ਮੰਗ ਕੀ ਕਰਦੇ ਹੋ ਸਰ ਚਾਈਨਾ ਡੋਰ ਨੂੰ?
ਦੇਖੋ, ਮੰਗ ਤਾਂ ਸਾਡੀ ਇਹ ਹੈ ਵੀ ਇਹ ਤਾਂ ਜ਼ਿੰਦਗੀ ਨਾਲ ਖਿਲਵਾੜ ਹੈ। ਪਹਿਲਾਂ ਵੀ ਕਾਫੀ ਸਮੇਂ ਤੋਂ ਆ ਰਿਹਾ। ਪਿਛਲੇ ਹਫ਼ਤੇ ਮੈਂ ਪੇਪਰ 'ਚ ਦੇਖਿਆ ਸੀ, ਪ੍ਰਸ਼ਾਸਨ ਨੇ, ਪੁਲਿਸ ਨੇ ਸ਼ਹਿਰ ਵਿੱਚ ਚੈਕਿੰਗ ਵੀ ਕਰੀ ਹੈ ਦੁਕਾਨਾਂ ਤੋਂ, ਪਰ ਗੱਲ ਤਾਂ ਇਹ ਹੈ ਵੀ ਚੈਕਿੰਗ ਕਰਨ ਦੇ ਬਾਵਜੂਦ ਡੋਰ ਕਿਉਂ ਵਿਕਦੀ ਹੈ? ਸਾਫ਼ ਗੱਲ ਹੈ, ਜਾਂ ਤਾਂ ਮਿਲੀ ਭੁਗਤ ਹੈ, ਕੋਈ ਤਾਂ ਕਾਰਨ ਹੈ। ਅਗਰ ਪ੍ਰਸ਼ਾਸਨ ਸਖਤਾਈ ਕਰੇ ਤਾਂ ਮੈਂ ਕਹਿੰਦਾ ਇੱਕ ਦਿਨ ਵੀ ਡੋਰ ਨਹੀਂ ਵਿਕ ਸਕਦੀ। ਪਹਿਲਾਂ ਪੰਛੀ ਦੇਖੋ ਕਿੰਨੇ ਮਰਦੇ ਇਹਦੇ ਨਾਲ। ਉਹ ਅਸੀਂ ਗੱਲ ਬਹੁਤੀ ਗੌਲੀ ਨਹੀਂ ਹੈਗੀ, ਪਿਛਲੇ ਹਫ਼ਤੇ ਦੀ ਗੱਲ ਹੈ ਵੀ ਸਾਡੇ ਆਪਣੇ ਘਰ ਚੋਂ ਮੇਰੇ ਭਰਾ ਦਾ ਪੋਤਾ, ਉਹ ਵੀ ਇੱਥੇ ਪੁਲ ਦੇ ਚਾਈਨਾ ਦੀ ਡੋਰ ਦੀ ਲਪੇਟ 'ਚ ਆ ਗਿਆ ਸੀ। ਉਹਦੀ ਜਾਕਟ ਕੱਟ ਗਈ ਬਿਲਕੁਲ, ਉਹਦਾ ਬਾਲ ਬਾਲ ਬਚ ਗਿਆ ਉਹ ਮੁੰਡਾ, ਸਾਰੀ 17-18 ਸਾਲ ਦੀ ਉਮਰ ਆ ਉਹਦੀ। ਤਾਂ ਇਹ ਦੂਜਾ ਹਾਦਸਾ ਇੱਕ ਹਫ਼ਤੇ 'ਚ ਸਾਡੇ ਘਰ 'ਚ ਹੋਇਆ। ਇਹ ਤਾਂ ਹੁਣ ਤੁਸੀਂ ਆਪਣੀ ਅੱਖਾਂ ਨਾਲ ਵੀ ਦੇਖ ਸਕਦੇ ਹੋ ਵੀ ਬਹੁਤ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਬਚਾਅ ਹੋ ਗਿਆ। ਅਗਰ ਗਲੇ 'ਚ ਪੈ ਜਾਂਦੀ, ਕਿਤੇ ਨੱਕ 'ਤੇ ਪੈ ਜਾਂਦੀ, ਮੂੰਹ 'ਤੇ ਪੈ ਜਾਂਦੀ ਤਾਂ ਕੁਛ ਵੀ ਹੋ ਸਕਦਾ ਸੀ। ਤਾਂ ਮੇਰੀ ਤਾਂ ਬੇਨਤੀ ਪ੍ਰਸ਼ਾਸਨ ਨੂੰ ਇਹੀ ਹੈ ਵੀ ਤੁਸੀਂ ਬਹੁਤ ਹੀ ਸਖਤਾਈ ਦੇ ਨਾਲ ਇਹ ਸਮਝ ਲਓ ਵੀ ਇਹ ਜ਼ਿੰਦਗੀ ਨਾਲ ਬਹੁਤ ਬੜਾ ਖਿਲਵਾੜ ਹੈ, ਕੁਛ ਵੀ ਹੋ ਸਕਦਾ, ਇਹਨੂੰ ਬਹੁਤ ਸਖਤਾਈ ਦੇ ਨਾਲ ਰੋਕੋ। ਇਮੀਡੀਏਟ ਜਿਹੜਾ ਵੀ ਬੰਦਾ ਕੋਈ ਪਕੜਿਆ ਜਾਂਦਾ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਰਿੰਕੂ ਜੀ, ਤੁਸੀਂ ਕੁਰਾਲੀ ਸ਼ਹਿਰ 'ਚ ਰਹਿੰਦੇ ਹੋ, ਕਿੰਨੀ ਕੁ ਚਾਈਨਾ ਡੋਰ ਦੇ ਨਾਲ ਦਿਖਦੇ ਆ ਅੱਜ ਕੱਲ੍ਹ, ਕਿਉਂਕਿ ਤੁਹਾਡੀ ਸੜਕ ਤੇ ਉਹ ਦੁਕਾਨ ਹੈ ਜੀ?
ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ। ਕੋਈ ਵੀ ਕਸਟਮਰ ਆਉਂਦਾ, ਉਹਦੇ ਪੈਰਾਂ ਦੇ ਵਿੱਚ ਲਿਪਟੀ ਆਉਂਦੀ ਹੁੰਦੀ ਹੈ ਸਾਡੀ ਦੁਕਾਨ ਦੇ ਉੱਤੇ, ਅਤੇ ਸਾਨੂੰ ਪੁਲ ਦੇ ਉੱਤੇ ਹੋਰ ਰਸਤਾ ਵੀ ਨਹੀਂ ਹੈ ਕੋਈ। ਮੇਨ ਰਸਤਾ ਇੱਕ ਇਹੀ ਹੈ ਉੱਧਰ ਜਾਣ ਦਾ, ਹੋਰ ਕੋਈ ਰਸਤਾ ਵੀ ਨਹੀਂ ਹੈ। ਇਹ ਡੋਰ ਖੁੱਲ੍ਹੀ ਵਿਕ ਰਹੀ ਹੈ। ਪੁਲਿਸ ਦੇਖੋ ਕਹਿ ਰਹੇ ਆ ਕਈ ਪਾਸੇ ਸ਼ਹਿਰਾਂ ਦੇ ਵਿੱਚ ਡਰੋਨ ਲਗਾਏ ਨੇ ਪੁਲਿਸ ਨੇ, ਪਰ ਸਾਡੇ ਸ਼ਹਿਰ ਵਾਲੀ ਪੁਲਿਸ ਤਾਂ ਠੰਡੀ ਬੈਠੀ ਹੈ, ਨਾ ਪੁੱਛਦੀ ਹੈ ਨਾ ਗਿੱਛਦੀ ਹੈ ਜੀ। ਇੱਥੇ ਸਰੇਆਮ ਵਿਕ ਰਹੀ ਹੈ ਇੱਥੇ ਚਾਈਨਾ ਡੋਰ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਆ ਵੀ ਇਹਦੀ ਕਰੇ ਜੀ। ਹੁਣ ਭਗਵੰਤ ਮਾਨ ਤਾਂ ਹੋਰ ਕਹਿੰਦੇ ਆ, ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਵੀ ਅਸੀਂ ਇੱਦਾਂ ਨਸ਼ਿਆਂ ਨੂੰ ਥੰਮ ਪਾਣੀ, ਹੋਰ ਪਾਣੀ। ਇਹ ਚਾਈਨਾ ਡੋਰ ਕਿੱਥੇ ਤੋਂ ਆਉਂਦੀ ਹੈ, ਇਹਨੂੰ ਵੀ ਥੰਮ ਪਾਵੇ। ਸਾਡੀ।